ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ 2 ਮੱਝਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਨੀਲੀ ਦੀ ਮੱਝ ਤੁਹਾਨੂੰ ਕਾਫੀ ਕਮਾਲ ਦੀ ਸੋਹਣੀ ਝੋਟੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂ, ਮਾਲ ਤੇ ਵੇਖਿਆ, ਕੱਲ ਫੇਰ ਡੰਗਰ ਲਏ ਪੰਜ ਛੇ।
ਠੀਕ ਆ।
ਵਿਕਿਆ ਵੀ ਅੱਜ ਹੀ ਆਏ ਆ ਸਾਰੇ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਕਰੀ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ।
ਹਾਂਜੀ।
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਦੂਜਾ ਨੰਬਰ ਲਿਖੋ, 90417 96783 ਜੀ।
ਠੀਕ ਹੈ ਜੀ।
ਹਾਂਜੀ।
ਠੀਕ, ਚਲੋ ਸ਼ੁਰੂਆਤ ਫਿਰ।
ਹਾਂਜੀ, ਦੂਜਾ ਸੂਆ ਜੀ ਹਰਪ੍ਰੀਤ ਭਾਈ, ਨੀਲੀ ਰਾਵੀ ਦੀ ਝੋਟੀ ਜੀ।
ਇਹ ਗੱਭਣ ਹੈ ਜੀ?
ਗੱਭਣ ਹਜੇ ਖੜਦੀ ਹੈ, 2-4 ਦਿਨ ਖੜਦੀ, 2-3 ਦਿਨ ਹੀ ਖੜੂਗੀ।
ਤੇ ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਭਾਜੀ ਪਹਿਲੇ ਸੂਏ 14-15 ਕਿਲੋ ਚਵਾਇਆ ਏ।
ਅੱਛਾ।
ਹਾਂਜੀ।
ਤੇ ਐਰਕੀ ਕਿੰਨਾ ਚਵਾਈ ਜਾਊ?
ਐਤਕੀ 15 ਤੋਂ ਪਲੱਸ ਹੀ ਝੋਟੀ ਜਾਊਗੀ।
ਠੀਕ ਹੈ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਤੋਰ ਦੇਣੇ ਭਾਜੀ।
ਬਾਕੀ ਪੂਛ ਨਹੀਂ ਹੈਗੀ ਇਹਦੀ, ਪੂਛੋਂ ਲੰਡੀ ਆ ਤੇ ਤਿਆਰ ਹੀ ਆ ਜਿਹੜੀ ਬਸ ਥੱਲੇ। ਥੋੜਾ ਹੀ ਟਾਈਮ ਇਹਨੇ ਖੜਨਾ ਤੇ ਸੂ ਪੈਣਾ ਹੁਣ ਇਹਨੇ।
ਆ ਭਲਾ ਭਲਾ ਪਾਉਂਦੀ ਆ ਵੀਰ ਭਾਜੀ।
ਬਾਕੀ ਹੈਗੀ ਨੀਲੀ ਦੀ ਆ, ਅੱਖਾਂ ਵੀ ਬਿੱਲੀਆਂ ਵਾ, ਸਾਰੀਆਂ ਨਿਸ਼ਾਨੀਆਂ ਪੂਰੀਆਂ ਨੀਲੀ ਦੀਆਂ। ਹਾਂ, ਦੇਖ ਸਕਦੇ, ਬਾਕੀ ਹਵਾਨੇ ਤੇ ਵੀ ਨਾੜਾਂ ਚੰਗੀਆਂ ਵਾ, ਚੰਗਾ ਹਵਾਨਾ ਤਿਆਰ ਕਰਨ ਦੀ।
ਬਾਕੀ ਝੋਟੀ ਚੰਗੀ ਬੜੀ ਬਣੂ ਬੜੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਹਰਪ੍ਰੀਤ ਜੀ, ਜੇ ਤੇ ਦੀ ਹੁੰਦੀ ਪੂਛ ਫਿਰ ਤੇ 1.20 1.25 ਦੀ ਝੋਟੀ ਹੈ ਨਾ।
ਹਾਂਜੀ। ਹਾਂਜੀ।
ਹੁਣ ਆਪਾਂ ਝੋਟੀ 90 ਦੀ ਦੇ ਦਈਏ।
90,000 ਚੋਂ ਕਰ ਦਈਏ ਮਾਨ।
ਕਰ ਦੋ ਖੁੱਲਾ ਹੀ ਮਾਨ ਜਿੰਨਾ।
ਕਿੰਨਾ? 85 ਦੀ ਦੇ ਦਈਏ ਫਿਰ?
85 ਦੀ ਝੋਟੀ ਭਾਜੀ ਦੇ ਦਾਂਗੇ, ਪਰ ਝੋਟੀ ਚੰਗੀ ਬੜੀ ਜੇ।
ਠੀਕ ਹੈ ਜੀ।
ਹਾਂਜੀ, ਦੁੱਧ ਦੇ ਡੱਕੇ ਲਾਈ ਜਾਂਦੀ ਝੋਟੀ।
ਬਾਕੀ ਸੋਹਣੀ ਝੋਟੀ ਆ।
ਹਾਂਜੀ।
ਤੇ ਹੁਣ ਗਾੜੀ ਤੇ ਮੌਸਮ ਵੀ
ਮੌਸਮ ਵਧੀਆ ਜੇ, ਦੋ ਤਿੰਨਾਂ ਦਿਨਾਂ ਤੱਕ ਸੂ ਪੈਣੀ ਝੋਟੀ।
ਠੀਕ ਆ।
ਹਾਂਜੀ।
ਚਲੋ ਫਿਰ ਹੁਣ 2 ਨੰਬਰ ਤੇ ਜਿਹੜੀ ਇਹ ਸੂਈ ਸਵਾਈ ਜੇ?
ਹਾਂਜੀ, ਇਹ ਸੂਈ ਆ, ਕੋਈ 20 ਦਿਨਾਂ ਲਾ ਲੇ, ਕੋਈ ਮਹੀਨੇ ਦੀ ਲਾ ਲੇ।
ਕੀ ਜੇ ਮਗਰ ਇਹਦੇ?
ਮਗਰ ਇਹਦੇ ਕੱਟਾ ਜੇ ਭਾਜੀ।
ਮਗਰ ਇਹਦੇ ਕੱਟਾ ਹੈ।
ਹਾਂਜੀ।
ਆਹ ਵਾਲਾ ਕੱਟਾ ਜੇ ਜਿਹੜਾ ਇਹਦਾ।
ਹਾਂਜੀ, ਇਹ ਵੀ ਹੋਣੀ ਆਈ ਹੈ ਮੈਂ।
ਠੀਕ ਹੈ ਜੀ।
ਦੁੱਧ ਲੀਟਰ ਵਾਲਾ ਇਹਦੇ ਥੱਲੇ ਹਰਪ੍ਰੀਤ ਭਾਈ 11 ਕਿਲੋ ਹੋਊਗਾ।
ਅੱਛਾ।
ਆਪਾਂ 10 ਕਿਲੋ ਹੀ ਕਵਾਂਗੇ।
11 ਲੀਟਰ, 10 ਲੀਟਰ ਹੈਗਾ ਪੱਕਾ ਦੁੱਧ?
ਪੱਕਾ ਪੱਕਾ ਹਰਪ੍ਰੀਤ ਭਾਈ ਹੈਗਾ ਜੀ।
ਅੱਛਾ।
ਹਾਂਜੀ।
ਤੋਰੋ ਫਿਰ ਇਹਨਾਂ ਨੂੰ।
ਇਹ ਵੀ ਤੋਰ ਦਿੰਦੇ।
ਦੁੱਧ 10 ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਪੱਕਾ ਹੈਗਾ ਆ। ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ।
ਸਾਂਭੀ ਬੜੀ ਆ ਤੇ ਚੋਣ ਚਵਾ ਬੜਾ ਮੈਂ ਦਾ।
ਪਿੱਠ ਪੁੜੇ ਦੀ ਜਿਹੜੀ। ਠੀਕ ਹੈ ਜੀ।
ਹਾਂਜੀ।
ਜਾਨ ਚ ਆ ਪੂਰੀ, ਵਜਨ ਚ ਆ ਜਿਹੜੀ।
ਤੇ ਗੰਗਾ ਨਗਰੋਂ ਪਿੱਛੇ ਸੂਏ ਆਈ ਜੀ ਮੈਂ, ਦੂਜਾ ਸੂਆ ਜੀ।
ਤੇ ਇਹਦਾ ਕਿੰਨਾ ਮੁੱਲ ਆ ਵੀਰ ਜੀ ਫਿਰ?
ਇਹਦਾ ਹਰਪ੍ਰੀਤ ਭਾਜੀ ਮੁੱਲ ਤੇ 80 ਜੇ।
ਅੱਛਾ।
ਤੇ 75 ਦੀ ਦੇ ਦਈਏ।
75 ਚ ਹੋ ਜੂ ਮਾਣ ਤਾਨ?
ਕਰ ਦੋ ਜੇ ਕਰਨਾ ਥੋੜਾ ਬਹੁਤਾ ਤੇ।
ਕਿੰਨਾ ਕਰ ਦਈਏ 75 ਚ? ਤਿੰਨ ਛੱਡ ਦਈਏ।
ਤੇ ਇਹਨੇ 72 ਦੀ ਹਾਂ ਨਾ ਯਾਰ ਹਰਪ੍ਰੀਤ ਭਾਜੀ। ਹਾਂਜੀ, ਬਾਕੀ ਵੇਖ ਲਓ ਕੱਦ ਵਜਨ ਨਸਲ ਦੀ ਆ ਮੈਂ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ
ਆਹ ਵੈੜ ਦੂਜਾ ਸੂਆ ਜੀ।
ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਮਗਰ ਇਹਦੇ ਵੱਛੀ ਜੇ?
ਵਛੀ ਆ, ਬੜੀ ਕਮਾਲ ਦੀ ਵਛੀ ਟੀਕੇ ਦੀ।
ਮਗਰ ਵੱਛੀ ਚੰਗੀ ਆ ਜਿਹੜੀ।
ਹਾਂਜੀ, ਚੌਥਾ ਪੰਜਵਾਂ ਦਿਨ ਚ ਸੂਈ ਨੂੰ ਨਾੜੂ ਲੱਥ ਗਿਆ ਜੀ।
ਠੀਕ ਆ।
ਬੌਲਾ ਹੀ ਬੌਲਾ ਚੋਂ ਨਿਕਲ ਗਈ ਆ ਬਾਹਰ।
ਠੀਕ ਆ।
10 ਤੋਂ ਪਲੱਸ ਹੀ ਦੁੱਧ ਆ, ਤੁਸੀਂ 10 ਹੀ ਲਾ ਲਓ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਈ 14-15 ਕਿਲੋ ਵੀਰ ਹੋਣੀ ਕਹਿੰਦੇ ਪਹਿਲੇ ਸੂਏ ਦਿੱਤਾ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇੰਨਾ ਹੀ ਦਊਗੀ ਫਿਰ।
ਬਾਕੀ ਥਣ ਵੀ ਚੰਗਾ ਲੱਗਾ ਵਾ।
ਹੁਣ ਬੜਾ ਚੋਣ ਚਵਾ ਬੜਾ ਜੀ। ਵਛੀ ਕਰਕੇ ਨਹੀਂ ਜਾਂਦੀ।
ਬਾਕੀ ਹੈਗੀ ਜਰਸੀ 'ਚ ਆ। ਦੁੱਧ ਸੰਘਣਾ ਚਵਾਈ ਜਾਣਾ ਇਹਨੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤਾਂ ਹਰਪ੍ਰੀਤ ਭਾਜੀ ਇਹਦਾ 40 ਜੇ।
ਅੱਛਾ।
37 ਦੀ ਦੇ ਦਈਏ।
37,000 ਚੋਂ ਕਰ ਦਈਏ ਕੁਛ ਮਾਨ।
ਕਰ ਦੋ ਤੁਸੀਂ ਆਪ ਹੀ।
ਪੂਰੇ 35 ਦੀ ਦੇ ਦਈਏ।
35 ਦੇ, ਪਰ ਜਿਹੜਾ ਵੀਰ ਵੱਛੀ ਲੈ ਜੂ ਯਾਦ ਕਰੂਗਾ 35,000 ਦੀ।
ਤੇ ਥਣ ਥੁਣ ਓਕੇ ਸਾਰੇ ਪੂਰੇ?
ਮੈਂ ਨਾ ਕੋਈ ਸ਼ੱਕ ਨਹੀਂ ਹਰਪ੍ਰੀਤ ਭਾਈ, ਠੰਡੀ ਸੀਲ, ਕੋਈ ਨਿਆਣਾ ਵੀ ਨਹੀਂ ਪਾਉਣ ਦੀ ਲੋੜ। ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ ਇਹਦੇ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਹੈਗੀ ਆ ਆਪਣੇ ਕੋਲ, ਇਹ ਵੀ ਸੂਈ ਸਵਾਈ ਜੇ?
ਹਾਂਜੀ, ਇਹ ਵੀ ਸੂਈ ਆ, ਇਹਨੂੰ ਮੰਨ ਲਓ ਵੀ ਮਹੀਨੇ ਦੇ ਲਾਗੇ ਬੰਨੇ ਹੋ ਗਿਆ ਜੇ ਸੂਈ ਨੂੰ।
ਅੱਛਾ।
ਦੁੱਧ ਦੇ ਲੀਟਰ ਵਾਲਾ ਠੰਡਾ ਕਰਕੇ 14 ਕਿਲੋ ਹੋਊਗਾ।
ਤਿਆਰ ਬਿਲਕੁਲ?
ਤਿਆਰ ਤਿਆਰ ਭਾ ਕੋਈ ਵੀ ਚਾਰ ਟਾਈਮ ਚੋ ਕੇ ਫਿਰ ਚੋਣ ਚਵਾ ਇੰਨਾ ਜ਼ਿਆਦਾ ਵੀ ਹੱਦੋਂ ਹੀ ਵੱਧ ਜੀ।
ਠੀਕ ਆ।
ਦੁੱਧ ਹਰਪ੍ਰੀਤ ਭਾਜੀ ਇਹ 18 ਤੋਂ 20 ਤੱਕ ਕਰੂਗੀ, ਕਿਉਂਕਿ ਐਡੀ ਸਾਂਭ ਨਹੀਂ ਕਿਸੇ ਵੀ ਕੋਈ।
ਅੱਛਾ। ਚਲੋ ਤੋਰੋ ਫਿਰ।
ਹਾਂਜੀ, ਇਹ ਰਹਿੰਦੀ ਖੁੱਲੀ ਹੀ ਆ, ਝੱਬੂ ਮੈਂ ਹੀ ਪਾਇਆ ਜੀ।
ਇਹ ਹੈ ਕਿ ਜਿੰਨਾ ਜਿੰਨਾ ਵੀ ਰਕਵਾਈ ਉਹਨਾਂ ਸਾਂਭ ਥੋੜੀ ਘੱਟ ਕੀਤੀ ਹੈ।
ਸਾਂਭ ਨਾ ਘੱਟ ਕੀਤੀ। ਹਾਂਜੀ, ਲੋਕਾਂ ਦੇ ਸਾਹਮਣੇ ਹਰਪ੍ਰੀਤ ਭਾਜੀ ਹੈਗੀ। ਬਾਕੀ ਚੋਣ ਚਵਾ ਬੜਾ ਜ਼ਿਆਦਾ ਜਿਹੜਾ।
ਬਾਕੀ ਇਹ ਕਿ ਜੇ ਕੋਈ ਚੰਗੀ ਸਾਂਭ ਵਾਲੇ ਕੋਲ ਚੱਲ ਜੂਗੀ।
ਦੁੱਧ ਭਾਜੀ 20 ਕਿਲੋ ਆਰਾਮ ਨਾਲ ਕਰ ਜੂਗੀ।
ਠੀਕ ਹੈ।
ਹਾਂਜੀ।
ਤੇ ਉਸ ਤਰ੍ਹਾਂ ਥੋੜੀ ਕਿ ਸਰੀਰੋਂ ਪੂਰੀ ਰਾਜੀ ਨਹੀਂ ਆ।
ਹਾਂਜੀ, ਰਾਜੀ ਨਹੀਂ ਇੰਨੀ, ਸਾਂਭੀ ਨਹੀਂ ਕਿਸੇ ਵੀਰ ਨੇ।
ਬਾਕੀ ਇਹ ਹੈ ਕਿ ਵੀਰਾਂ ਨੂੰ ਸਾਂਭਣੇ ਚਾਹੀਦੇ ਪਸ਼ੂ। ਤੇ ਮੁੱਲ ਵੀਰ ਜੀ ਇਹਦਾ ਫਿਰ?
ਹਾਂਜੀ, ਮੁੱਲ ਤਾਂ ਭਾਜੀ ਇਹਦਾ 40,000 ਕਰਦੇ ਜੇ ਆਪਾਂ।
ਠੀਕ ਆ।
ਹਾਂਜੀ, ਤੁਸੀਂ ਜਿੰਨੇ ਦੀ ਦੇਣੀ ਦੇ ਦਿਓ ਆਹ ਵੀ ਕਰ ਦਿਓ, ਜਿੰਨੇ ਦੀ ਹੈਗੀ ਨਾ ਓਨੇ ਦੀ।
ਕਿੰਨੇ ਦੀ ਦੇ ਦੇਣੀ ਆਪਾਂ? ਜਾਇਜ਼ ਜਿਹਾ ਕਰੀਏ ਫਿਰ। 38 ਦੀ ਦੇ ਦਈਏ।
ਹੋਰ ਜਾਇਜ਼ ਕਰ ਲਓ ਫਿਰ।
ਕਿੰਨੇ, 37 ਦੀ?
35 ਦੀ ਹਾਂ ਨਾ ਹੀ।
ਅੱਛਾ।
70,000 ਦਾ ਜੋੜਾ ਹੈ ਭਾਈ।
ਅੱਛਾ, 70,000 ਦਾ ਜੋੜਾ ਹੈ।
ਪਰ ਲੀਟਰ ਕੋਈ ਮਾਰ ਕੇ 14-15 ਕਿਲੋ ਦੁੱਧ ਖੜੇ ਮੇਰੇ ਘਰੇ ਚਵਾ ਕੇ ਦਵਾਂਗੇ।
ਘਰੋਂ ਚਵਾ ਕੇ ਦੇ ਦੋਗੇ?
ਤੇ ਇਹ ਵੀ ਆ ਵੀ ਜੇ ਕੋਈ ਵੀਰ ਪੂਰਾ ਸਾਂਭ ਲੂ ਤੇ ਦੁੱਧ 20 ਕਿਲੋ ਦਊਗਾ।
ਠੀਕ ਹੈ।
ਆ ਵੀ ਭਾਈ ਥਣ ਵੇਖੋ ਗਾਂ ਨੂੰ ਕਿਤਨਾ ਦਾ ਲੱਗਾ, ਮੱਝਾਂ ਵਾਲਾ ਥਣ ਲੱਗਾ, ਠੰਡੀ ਸੀਲ ਆ ਫਿਰ।
ਠੀਕ ਹੈ ਜੀ। ਥਣ ਇੱਕ ਵਾਰੀ ਦਿਖਾ ਦਈਏ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਇਹੋ ਹੀ ਆ ਵੀ ਜਿਹੜਾ ਸੂਇਆ ਡੰਗਰ ਉਹਨੂੰ ਚੋ ਚਵਾ ਕੇ ਖੜੋ ਤੇ ਗੱਬਨ ਨੂੰ ਆਪਣਾ ਪਾਸ ਕਰਕੇ ਖੜੋ।
ਤਸੱਲੀ ਕਰਕੇ ਪਾਸ ਕਰਕੇ ਖੜਾ।
ਹਾਂਜੀ ਭਾਈ,
ਇਹ ਤਿੰਨ ਸੂਈਆਂ ਤੇ ਇੱਕੋ ਹੀ ਗੱਭਣ ਆ।
ਹਾਂਜੀ, ਇੱਕੋ ਹੀ ਗੱਬਨ ਜੀ।
ਤੇ ਇਹਦਾ ਬੱਚਾ ਆ ਜੇ ਵੀਰ ਜੀ, ਜਿਹੜੀ ਆ ਐਂਡ ਤੇ ਗਾਂ ਤੁਹਾਨੂੰ ਦਿਖਾਈ, ਉਹਦਾ ਆ ਬੱਚਾ ਜੀ।
ਇਹ ਹਾਂ ਵੱਛਾ ਜੇ ਭਾਜੀ, ਹਰਪ੍ਰੀਤ ਵੇਖੋ ਵੱਛਾ ਕਿੱਡਾ ਵੱਡਾ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਵੇਖ ਚਾਖ ਕੇ, ਆਪਣੀ ਤਸੱਲੀ ਕਰਕੇ ਖੜੇ।
ਆਪਣੀ ਸਮਝ ਨਾ ਖੜੇ ਵੀਰ ਮੇਰਾ ਕੋਈ, ਜੇ ਤੇ ਕੋਈ ਕਿਤੇ ਫੇਟ ਹੋਵੇ ਲੈ ਜੇ, ਤੇ ਸਾਡੇ ਘਰ ਤੇ ਫਿਰ ਵੱਜੀਆਂ ਹੀ ਆ।
ਵੀਰ ਜੀ ਨੇ ਕਹਿੰਦੇ ਕਿ ਫਿੱਟ ਹੋਵੇ ਤੇ ਇੱਥੋਂ ਖੋਲ ਕੇ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ।
ਹਾਂ, ਨਹੀਂ ਵੀ ਆਪਾਂ ਸੇਵਾ ਕਰ ਲਈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।